ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਹੁਤ ਆਸਾਨ ਜਿਹਾ ਤਰੀਕਾ ਦੱਸਣ ਲੱਗੀ ਹਾਂ ਪੌਂਚੇ ਤੇ ਗੁੰਮ ਲੈਸ ਲਗਾਉਣ ਦਾ। ਸਭ ਤੋਂ ਪਹਿਲਾਂ ਪੌਂਚਾ ਮੈਂ ਰੈਡੀ ਕਰ ਲਿਆ ਤੇ ਉਹਦੇ ਨਾਲ ਅੱਧਾ ਅੱਧਾ ਇੰਚ ਦਾ ਮਾਰਜਨ ਰੱਖ ਕੇ ਅੱਧਾ ਪੌਣਾ ਇੰਚ ਲਗਾ ਲਓ। ਮੈਂ ਬਿਲਕੁਲ ਸਾਰੇ ਜਿਹੜਾ ਪੌਂਚਾ ਅਲੱਗ ਕਰ ਲਿਆ ਔਰ ਜਿਹੜਾ ਮੇਨ ਫੈਬਰਿਕ ਅਲੱਗ ਕਰ ਲਿਆ। ਬਿਲਕੁਲ ਪੌਂਚਾ ਨੀਚੇ ਰੈਡੀ ਸੀਗਾ। ਉਸ ਤੋਂ ਬਾਅਦ ਜੀ ਮੈਂ ਪੌਂਚੇ ਦੇ ਨਾਲੋਂ ਅੱਧਾ ਅੱਧਾ ਇੰਚ ਦਾ ਮਾਰਜਨ ਰੱਖ ਕੇ ਸਲਵਾਰ ਨੂੰ ਔਰ ਪੌਂਚੇ ਨੂੰ ਨੀਚੋਂ ਅਲੱਗ ਕਰ ਲਿਆ। ਉਸ ਤੋਂ ਬਾਅਦ ਜੀ ਆਪਾਂ ਜੁਆਇੰਟ ਲੈਸ ਲੈਣੀ ਹੈ, ਉਹਨੂੰ ਪੁੱਠਾ ਕਰਕੇ ਰੱਖਣਾ ਹੈ, ਮਤਲਬ ਪੁੱਠੇ ਵਾਲੀ ਸਾਈਡ ਸਾਡੀ ਉੱਪਰ ਨੂੰ ਹੋਏਗੀ ਔਰ ਸਿੱਧੀ ਵਾਲੀ ਸਾਈਡ ਅੰਦਰ ਹੋਏਗੀ। ਜਿਵੇਂ ਆਪਾਂ ਨਾਰਮਲ ਕੱਪੜਾ ਜੋੜਦੇ ਹਾਂ ਕਿ ਸਿੱਧੇ ਨਾਲ ਸਿੱਧਾ ਰੱਖ ਕੇ ਜੋੜਦੇ, ਉਸੇ ਤਰ੍ਹਾਂ ਹੀ ਇਹਨੂੰ ਜੋੜਨਾ ਹੈ। ਦੋਨੋਂ ਸਿੱਧੇ ਵਾਲੇ ਸਾਈਡ ਅੰਦਰ ਹੋਣਗੇ ਔਰ ਦੋਨੋਂ ਪੁੱਠੇ ਵਾਲੇ ਜਿਹੜੀ ਸਾਈਡ ਹੈਗੀ ਹੈ ਉਹ ਬਾਹਰ ਨੂੰ ਹੋਏਗੀ। ਹੁਣ ਜਦੋਂ ਆਪਾਂ ਸਿਲਾਈ ਲਗਾਣੀ ਹੈ ਤਾਂ ਬਿਲਕੁਲ ਜਿਹੜੀ ਉਹਦੇ ਨਾਲ ਇੱਕ ਆਪਾਂ ਨੂੰ ਗੁੰਮ ਕਰਨ ਲਈ ਇੱਕ ਪਾਈਪਿੰਗ ਜਿਹੀ ਦਿੱਤੀ ਹੁੰਦੀ ਹੈ, ਉਹਦੇ ਨਾਲ ਨਾਲ ਸਿਲਾਈ ਲਗਾਣੀ ਹੈ। ਲੇਕਿਨ ਕੱਪੜਾ ਥੋੜ੍ਹਾ ਜਿਹਾ ਤੁਸੀਂ ਜਿਵੇਂ ਵੀਡੀਓ 'ਚ ਵੀ ਦੇਖ ਰਹੇ ਹੋ ਥੋੜ੍ਹਾ ਜਿਹਾ ਵੱਧ ਰੱਖਣਾ ਹੈ। ਕੱਪੜੇ ਨੂੰ ਇੰਨਾ ਘੱਟ ਰੱਖੋਗੇ ਤਾਂ ਕਈ ਵਾਰੀ ਆਪਾਂ ਨਾ ਜਿੱਦਾਂ ਬਾਹਰ ਨਿਕਲ ਜਾਂਦਾ ਸਿਲਾਈ ਤੋਂ, ਉਹ ਕੰਮ ਨਾ ਹੀ ਹੋਏ। ਤਾਂ ਆਪਾਂ ਕੀ ਕਰਨਾ ਹੈ ਕਿ ਕੱਪੜਾ ਥੋੜ੍ਹਾ ਵੱਧ ਰੱਖਣਾ, ਲੇਕਿਨ ਲੈਸ ਤੇ ਆਪਾਂ ਸਿਰਫ ਸਿਲਾਈ ਉੱਥੇ ਲਗਾਣੀ ਹੈ ਜਿਹੜੀ ਆਪਾਂ ਨੂੰ ਉਹਨਾਂ ਨੇ ਗੁੰਮ ਕਰਨ ਲਈ ਦਿੱਤੀ ਹੁੰਦੀ ਹੈ। ਉਸ ਤੋਂ ਬਾਅਦ ਜੀ ਆਪਾਂ ਉੱਪਰ ਇੱਕ ਸਿਲਾਈ ਲਗਾ ਲੈਣੀ ਹੈ ਕਿ ਇਹਦੇ ਨਾਲ ਜਿਹੜੀ ਸਾਡੀ ਸਿਕਿਉਰ ਵੀ ਹੋ ਜਾਂਦੀ ਹੈ, ਸਲਵਾਰ ਦਾ ਕਦੀ ਵੀ ਕੱਪੜਾ ਵਿਚਲੋਂ ਨਿਕਲੇਗਾ ਵੀ ਨਹੀਂ ਔਰ ਸਫਾਈ ਨਾਲ ਵੀ ਜੁਆਇੰਟ ਹੋ ਜਾਂਦੀ ਹੈ। ਅਗਰ ਤੁਸੀਂ ਇਹ ਨਹੀਂ ਸਿਲਾਈ ਲਗਾਣੀ ਤਾਂ ਵੀ ਠੀਕ ਹੈ, ਕਿਉਂਕਿ ਤੁਸੀਂ ਇਹਨੂੰ ਪ੍ਰੈਸ ਕਰੋਗੇ ਤਾਂ ਨਾਰਮਲ ਵੀ ਹੋ ਜਾਏਗੀ। ਉਸ ਤੋਂ ਬਾਅਦ ਜੀ ਆਪਾਂ ਲੈ ਲੈਣੀ ਹੈ ਉਹੀ ਜਿਹੜੀ ਬੁਕਰਮ ਆਪਾਂ ਆਪਣੀ ਬੁਕਰਮ ਵਾਲਾ ਪੌਂਚਾ ਕੱਟਿਆ ਸੀਗਾ, ਉਹ ਲੈ ਲਿਆ। ਉਹਨੂੰ ਫਿਰ ਤੋਂ ਆਪਾਂ ਉਹੀ ਪੁੱਠਾ, ਮਤਲਬ ਬਾਹਰ ਵਾਲੀ ਸਾਈਡ ਔਰ ਜਿਹੜੀ ਸਿੱਧੀਆਂ ਹੈਗੀਆਂ ਦੋਨੋਂ ਚੀਜ਼ਾਂ ਅੰਦਰ ਵਾਲੀ ਸਾਈਡ। ਸਾਡਾ ਪੌਂਚਾ ਸਿੱਧਾ ਹੀ ਅੰਦਰ ਹੈ ਔਰ ਸਾਡੀ ਲੇਸ ਵਾਲਾ ਪਾਰਟ ਵੀ ਸਿੱਧਾ ਹੀ ਅੰਦਰ ਵਾਲੀ ਸਾਈਡ ਹੈ ਔਰ ਪੁੱਠਾ ਵਾਲਾ ਜਿਹੜਾ ਉਹ ਬਾਹਰ ਵਾਲੀ ਸਾਈਡ ਹੈ। ਹੁਣ ਵੀ ਆਪਾਂ ਸਿਲਾਈ ਉੱਦਾਂ ਹੀ ਲਗਾਣੀ ਹੈ ਕਿ ਜਿਹੜੀ ਆਪਾਂ ਨੂੰ ਗੁੰਮ ਕਰਨ ਲਈ ਇੱਕ ਪਾਈਪਿੰਗ ਜਿਹੀ ਦਿੱਤੀ ਹੁੰਦੀ ਹੈ, ਉਹਦੇ ਉਹਦੇ ਨਾਲ ਨਾਲ ਬਿਲਕੁਲ ਸਿਲਾਈ ਲਗਾਣੀ ਹੈ ਔਰ ਨੀਚੇ ਵਾਲਾ ਕੱਪੜਾ ਥੋੜ੍ਹਾ ਜਿਹਾ ਵੱਧ ਰੱਖਣਾ ਹੈ। ਬਸ ਆਲਮੋਸਟ ਸਾਡਾ ਕੰਮ ਇੰਨੇ 'ਚ ਹੀ ਡਨ ਹੋ ਗਿਆ। ਤੁਸੀਂ ਦੇਖੋ ਬਹੁਤ ਸੋਹਣੀ ਜਿਹੀ ਗੁੰਮ ਲੈਸ ਲੱਗ ਗਈ ਹੈ। ਆਪਾਂ ਇਹਦੇ ਉੱਪਰ ਸਿਲਾਈ ਲਗਾਣੀ ਜਾਂ ਨਹੀਂ ਲਗਾਣੀ ਸਾਡੀ ਮਰਜ਼ੀ ਹੁੰਦੀ ਹੈ। ਅਗਰ ਤੁਸੀਂ ਇਹਨੂੰ ਇੱਦਾਂ ਵੀ ਪ੍ਰੈਸ ਕਰ ਲੋਗੇ ਤਾਂ ਬਿਲਕੁਲ ਜਿਹੜੀ ਉੱਪਰ ਵਾਲੀ ਸਿਲਾਈ ਨਹੀਂ ਵੀ ਲਗਾਓਗੇ ਤਾਂ ਵੀ ਤੁਹਾਡੀ ਬਿਲਕੁਲ ਇਹਦੇ ਨਾਲ ਸਮਝੋ ਸਾਡੀ ਸਲਵਾਰ ਜਿਹੜੀ ਜੁਆਇੰਟ ਲੈਸ ਨਾਲ ਰੈਡੀ ਹੋ ਗਈ। ਤੁਸੀਂ ਦੇਖੋ ਕਿੰਨੀ ਸਫਾਈ ਨਾਲ ਰੈਡੀ ਹੋਈ ਹੈ। ਕੋਈ ਜ਼ਿਆਦਾ ਟੈਨਸ਼ਨ ਨਹੀਂ ਕਿ ਅਸੀਂ ਕਿੰਨਾ ਰੱਖਣਾ। ਤੁਸੀਂ ਪ੍ਰੋਪਰ ਪਹਿਲਾਂ ਆਪਣੀ ਜਿਹੜੀ ਲੈਂਥ ਹੈਗੀ ਹੈ ਸਲਵਾਰ ਦੀ ਉਹ ਰੈਡੀ ਕਰੋ, ਉਸ ਤੋਂ ਬਾਅਦ ਕੱਟ ਕੇ ਜੁਆਇੰਟ ਲੈਸ ਲਗਾ ਲਓ। ਤੁਹਾਨੂੰ ਆਈਡੀਆ ਕਿੱਦਾਂ ਦਾ ਲੱਗਿਆ ਮੈਨੂੰ ਜ਼ਰੂਰ ਦੱਸਣਾ। Thank you so much.